ਬੀਤੇ ਦਿਨੀਂ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਮਾਨਾਵਾਲਾ ਵਿਖੇ ਦਰਗਾਹ ਬਾਬਾ ਲਾਲ ਸ਼ਾਹ ਦੀ ਸਲਾਨਾ ਜੋੜ ਮੇਲਾ ਪੂਰੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਗਿਆ। ਇਹ ਮੇਲਾ ਹਰ ਸਾਲ ਦੀ ਤਰ੍ਹਾਂ ਇਲਾਕੇ ਦੀਆਂ ਸੰਗਤਾਂ ਤੇ ਸਹਿਯੋਗ ਦੇ ਨਾਲ ਪੂਰੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਮੇਲੇ ਦੀਆਂ ਰੌਣਕਾਂ ਵਧਾਉਣ ਦੇ ਲਈ ਅਤੇ ਇਸ ਨੂੰ ਚਾਰ ਚੰਨ ਲਾਉਣ ਦੇ ਲਈ ਕਬੱਡੀ ਦੇ ਮੈਚ ਕਰਵਾਏ ਗਏ, ਜਿਸ ਵਿੱਚ ਸੁਰ ਸਿੰਘ ਬਾਬਾ ਸਿੱਧੀ ਚੰਦ ਭਾਈ ਲੱਡੂ ਕਬੱਡੀ ਕੱਪ ਵੱਲੋਂ ਮੈਚ ਕਰਵਾਏ ਗਏ ਅਤੇ ਜੇਤੂ ਰਹੀਆਂ ਟੀਮਾਂ ਨੂੰ 30-30 ਹਜ਼ਾਰ ਦੇ ਇਨਾਮ।
ਜਿੱਥੇ ਅੱਜ ਬਾਬਾ ਲਾਲ ਸ਼ਾਹ ਜੀ ਦੀ ਯਾਦ ਵਿੱਚ ਜਿਹੜਾ ਵਾ ਮੇਲਾ ਮਨਾਇਆ ਜਾ ਰਿਹਾ। ਸੋ ਸਾਡੇ ਨਾਲ ਇਸ ਵਕਤ ਪਿੰਡ ਦੇ ਸਰਪੰਚ, ਮੋਹਤਬਰ ਜਿਹੜੇ ਸੱਜਣ ਸਾਡੇ ਨਾਲ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪ੍ਰਧਾਨ ਜੀ, ਅੱਜ ਜਿਹੜਾ ਮੇਲਾ ਹੋ ਰਿਹਾ, ਕਿਹਨਾਂ ਦੀ ਯਾਦ ਵਿੱਚ ਹੋ ਰਿਹਾ ਤੇ ਕਿੰਨਵਾਂ ਇਹ ਮੇਲਾ?
ਇਹ ਬਾਬਾ ਲਾਲ ਸ਼ਾਹ ਦੀ ਯਾਦ ਵਿੱਚ ਮੇਲਾ ਹੋ ਰਿਹਾ। ਬਹੁਤ ਵਧੀਆ, ਮਤਲਬ ਕਿ ਜਗ੍ਹਾ ਵਾ ਬਾਬਾ ਲਾਲ ਜੀ ਦੀ ਇੱਥੇ ਲਾਗੇ ਨਾਲ ਹੀ, ਬਹੁਤ ਵਧੀਆ ਮਤਲਬ ਤਪ ਸਥਾਨ ਬਾਬਾ ਜੀ ਦਾ, ਹਰ ਸਾਲ ਇੱਥੇ ਮੇਲਾ ਹੁੰਦਾ। ਹਾਂਜੀ, ਤੇ ਐਤਕੀ ਇੱਥੇ ਆਪਣਾ ਕਬੱਡੀ ਕੱਪ ਹੁੰਦਿਆ, ਪਹਿਲਾ ਕਬੱਡੀ ਕੱਪ ਹੁੰਦਿਆ ਇੱਥੇ। ਤੇ ਮਤਲਬ ਕਿ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਬੱਚਿਆਂ ਨੂੰ ਪ੍ਰੇਰਿਤ ਕਰਨਾ ਤੇ ਨਸ਼ਿਆਂ ਤੋਂ ਦੂਰ ਰਹਿਣ ਤੇ ਆਪਣਾ ਮਤਲਬ ਕਿ
ਇਹ ਕਿੰਨੇ ਸਾਲ ਤੋਂ ਲਗਾਤਾਰ ਮੇਲਾ ਚੱਲ ਰਿਹਾ ਜੀ?
ਇਹ ਸਾਡੀ ਹੋਸ਼ ਤੋਂ ਪਹਿਲੋਂ ਦਾ ਚੱਲਣ ਡਿਆ ਜੀ।
ਠੀਕ ਜੀ।
ਕਾਫੀ ਚਿਰ ਤੋਂ, ਮਤਲਬ ਕਿ ਜਦੋਂ ਨਿੱਕੇ ਨਿੱਕੇ ਹੁੰਦੇ ਉਦੋਂ ਦਾ ਚੱਲਣ ਡਿਆ ਮੇਲਾ ਜੀ। ਹਾਂ।
ਸੋ ਇਸ ਵਕਤ ਸਾਡੇ ਨਾਲ ਇੱਥੇ ਨਿਹੰਗ ਸਿੰਘ ਜੀ ਸਾਡੇ ਨਾਲ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਭਾਈ ਬਾਬਾ ਜੀ, ਕਹੋਗੇ ਮੇਲੇ ਬਾਰੇ ਜੀ?
ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਵਧੀਆ ਲੱਗਾ ਜੀ। ਜਿਸ ਤਰ੍ਹਾਂ ਆਪਾਂ ਵੇਖਦੇ ਹਾਂ ਕਿ ਸਾਰੇ ਸਮਾਜ ਦੀ ਨਿਗਾਹ ਉਸ ਤਰ੍ਹਾਂ ਕਿ ਨਸ਼ਾ ਜੀ ਬਹੁਤ ਜ਼ਿਆਦਾ ਚੱਲ ਰਿਹਾ। ਜੇ ਉਹ ਨਸ਼ੇ ਵੱਲ ਦੁਨੀਆ ਵੇਂਹਦੀ ਹੈ ਤੇ ਉਹ ਵੀ ਬਹੁਤ ਜ਼ਿਆਦਾ ਚੱਲ ਰਿਹਾ, ਤੇ ਜੇ ਆਪਾਂ ਵੇਖਦੇ ਹਾਂ ਕੋਈ ਚੰਗੀਆਂ ਚੀਜ਼ਾਂ ਵੱਲ ਵੇਖਣਾ ਚਾਹੁੰਦੇ ਹਾਂ ਤੇ ਉਹ ਵੀ ਬਹੁਤ ਜ਼ਿਆਦੀਆਂ ਵਾ। ਅੱਜ ਇਸ ਤਰ੍ਹਾਂ ਆਪ ਜੀ ਵੇਖ ਰਹੇ ਹੋ ਕਿ ਕਬੱਡੀ ਕੱਪ ਹੋ ਰਿਹਾ ਵਾ, ਇਹਦੇ ਵਿੱਚ ਵੇਖੋ ਤੇ ਕਿੱਡੇ ਵਧੀਆ ਨੌਜਵਾਨ ਜਿਹੜੇ ਪਲੇ, ਕਿੱਡੇ ਸੋਹਣੇ ਲੱਗਦੇ ਆ। ਅਸੀਂ ਸਮਾਜ ਨੂੰ ਵੀ ਇਹੋ ਕਹਿਣਾ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਕਰੋ, ਕੋਈ ਨਾ ਕੋਈ ਜਿਹੜਾ ਵਾ ਸਮਾਜ ਦਾ ਉਹ ਕੰਮ ਕਰੋ ਜਿਹੜਾ ਚੰਗਾ ਲੱਗੇ। ਜਿਸ ਤਰ੍ਹਾਂ ਹੁਣ ਕਬੱਡੀ ਖਿਡਾਰੀ ਆ, ਇਹ ਵੀ ਆ, ਕੋਈ ਕ੍ਰਿਕਟ ਖਿਡਾਰੀ ਹੁੰਦਾ, ਕੋਈ ਫੁੱਟਬਾਲ ਦਾ ਖਿਡਾਰੀ ਹੁੰਦਾ, ਕੋਈ ਨਾ ਕੋਈ ਚੰਗੇ ਪਾਸੇ ਤੁਰੋ। ਹੁਣ ਨਿਹੰਗ ਸਿੰਘ ਫੌਜਾਂ ਵਾ, ਉਹ ਘੋੜ ਦੌੜ, ਗੱਤਕਾ ਅਖਾੜਾ, ਉਹ ਵੀ ਜਿਸ ਤਰ੍ਹਾਂ, ਕਿਉਂਕਿ ਹਰ ਇੱਕ ਪੱਖ ਦੇ ਵਿੱਚ ਜਿੱਧਰ ਨੂੰ ਵੀ ਦੁਨੀਆ ਦਾ ਰੂਹ ਆ, ਵਧੀਆ ਵਾ, ਪਰ ਜਿਹੜਾ ਨਸ਼ੇ ਵਾਲਾ ਉਹ ਸਭ ਤੋਂ ਮਾੜਾ।
ਅੱਜ ਕੱਲ੍ਹ ਵੇਖਿਆ ਜਾਵੇ ਅੰਮ੍ਰਿਤਸਰ ਤੇ ਜੰਡਿਆਲਾ ਜਿਹੜਾ ਏਰੀਆ ਹੈਗਾ ਵਾ, ਇਹ ਗੈਂਗਸਟਰ ਦੇ ਵਿੱਚ ਜ਼ਿਆਦਾ ਵੜਿਆ ਹੋਇਆ ਵਾ, ਕਿਉਂਕਿ ਰੋਜ਼ ਨਿੱਤ ਨਵੀਂ ਗੋਲੀ ਚੱਲ ਰਹੀ ਹੈਗੀ ਆ। ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹ ਸਰਕਾਰਾਂ ਦਾ ਦੋਸ਼ ਹੈ ਜੀ, ਕਿਉਂਕਿ ਜੇ ਸਰਕਾਰਾਂ ਪੜ੍ਹਿਆਂ ਲਿਖਿਆਂ ਮੁੰਡਿਆਂ ਨੂੰ ਨੌਕਰੀਆਂ ਦੇਣ, ਰੁਜ਼ਗਾਰ ਮਿਲੇ, ਤੇ ਹੋ ਸਕਦਾ ਜਿਹੜੀ ਸਾਡੀ ਪਬਲਿਕ ਇਹ ਕੰਮ ਵੱਲ ਨਾ ਪਵੇ।
ਤੇ ਔਰ ਜਿਸ ਤਰ੍ਹਾਂ ਬਾਬਾ ਲਾਲ ਸ਼ਾਹ ਜੀ ਦਾ ਮੇਲਾ ਹੈਗਾ ਵਾ, ਇਸ ਮੇਲੇ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਜੀ?
ਬਹੁਤ ਵਧੀਆ ਜੀ, ਜਿਸ ਤਰ੍ਹਾਂ ਇਹਨਾਂ ਨੇ ਸਰਪੰਚ ਸਾਹਿਬ ਨੇ ਜਾਂ ਪਿੰਡ ਦੀਆਂ ਪੰਚਾਇਤਾਂ ਨੇ ਜਾਂ ਸੰਗਤ ਦੇ ਸਹਿਯੋਗ ਦੇ ਨਾਲ ਮਨਾਇਆ, ਬਹੁਤ ਵਧੀਆ ਗੱਲ ਹੈ, ਕਿਉਂਕਿ ਇਹਨਾਂ ਨੇ ਬਹੁਤ ਵਧੀਆ ਕੰਮ ਕਰਾਇਆ ਵਾ। ਕਬੱਡੀ ਦਾ ਕੱਪ ਕਰਾ ਰਹੇ ਆ, ਬਹੁਤ ਵਧੀਆ ਲੱਗਾ ਜੀ ਆਪਾਂ ਨੂੰ।
ਔਰ ਇਸ ਵੇਲੇ ਸਰਪੰਚ ਸਾਹਿਬ ਵੀ ਸਾਡੇ ਨਾਲ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕਿੱਥੋਂ ਕਿੱਥੋਂ ਟੀਮਾਂ ਪਹੁੰਚੀਆਂ ਇੱਥੇ?
ਟੀਮਾਂ ਅੰਮ੍ਰਿਤਸਰ ਦੀਆਂ ਹੀ ਦੋਵੇਂ ਜੀ ਮਹਾਰਾਜ।
ਠੀਕ ਹੈ ਜੀ। ਤੇ ਕਿੰਨਵਾਂ ਮੇਲਾ ਚੱਲ ਰਿਹਾ ਜੀ?
ਮੇਲਾ ਤੇ ਜਿਹੜਾ ਨਾ ਪਹਿਲਾਂ ਲੱਗੀਦਾ, ਗਾਇਕ ਲਾਈਦਾ ਇੱਥੇ, ਗਾਇਕ ਐਤਕੀਂ ਬੰਦ ਕਰਤਾ ਵਾ। ਪਹਿਲੀ ਕਬੱਡੀ ਐਤਕੀਂ, ਪਹਿਲੇ ਕਬੱਡੀ ਕੀਤਾ ਵਾ।
ਆਹ ਗਾਇਕਾਂ ਨਾਲੋਂ ਕਿਉਂਕਿ ਜ਼ਿਆਦਾਤਰ ਦੇਖੀਦਾ ਵਾ ਕਿ ਜਦੋਂ ਮੇਲੇ ਹੁੰਦੇ ਨਾ, ਮੇਲਿਆਂ ਉੱਤੇ ਗਾਇਕ ਆਉਂਦੇ ਆ, ਪਰ ਕਈ ਲੋਕ ਉਹ ਚੀਜ਼ਾਂ ਨੂੰ ਪਸੰਦ ਨਹੀਂ ਕਰਦੇ। ਔਰ ਤੁਹਾਡਾ ਬੜਾ ਵਧੀਆ ਉਪਰਾਲਾ ਵਾ ਜਿਹੜਾ ਤੁਸੀਂ ਕਬੱਡੀ ਕਰਾ ਰਹੇ। ਇੱਕ ਤਾਂ ਇਹਨਾਂ 'ਚ ਉਤਸ਼ਾਹ ਵਗੈਰਾ ਵਧੇਗਾ ਔਰ ਗਾਂਹ ਜਿਹੜੇ ਬੱਚੇ ਆ, ਬੱਚੇ ਵੀ ਤੁਹਾਡੇ ਨਾਲ ਜ਼ਿਆਦਾ ਜੁੜਨਗੇ। ਔਰ ਇਹ ਜਿਹੜਾ ਮੇਲਾ ਹੈਗਾ ਵਾ, ਇਹ ਕਿਹੜੇ ਕਿਹੜੇ ਪਿੰਡਾਂ ਦੇ ਸਹਿਯੋਗ ਨਾਲ ਹੈ?
ਮੇਲਾ ਜੀ ਮਾਨਾ ਵਾਲੇ ਕਲਾਂ ਦੇ ਨਾਲ ਹੀ ਆ ਜੀ।
ਠੀਕ ਹੈ ਜੀ।
ਤੇ ਇੱਕ ਸਾਰੀ ਨਗਰ ਦੇ ਨਾਲ ਹੀ ਆ। ਤੇ ਬਾਕੀ ਇਹ ਵਾ ਜੀ, ਮੁੰਡੇ ਐਤਕੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਆ। ਉਹ 'ਚ ਰਣਜੀਤ ਸਿੰਘ ਗੋਗਾ ਮੁੰਡਾ ਜਿਹਨੂੰ ਅਗਾੜੀ ਲਾਇਆ ਵਾ, ਉਹਨੇ ਉਪਰਾਲਾ ਕੀਤਾ ਸਾਰਾ, ਉਹਨੂੰ ਕੀਤਾ ਜੋ ਵੀ।
ਠੀਕ ਹੈ ਜੀ। ਔਰ ਇਹ ਅਗਰ ਦੇਖਿਆ ਜਾਵੇ, ਮਾਨਾ ਵਾਲੇ ਦੀਆਂ ਸਰਪੰਚ ਹੋ ਗਏ ਔਰ ਮਿਹਰਬਾਨਪੁਰੇ ਦੇ ਸਰਪੰਚ ਵਗੈਰਾ ਇਕੱਠੇ ਹੋ ਗਏ, ਤੁਹਾਡੇ ਕੋਲ ਇੱਥੇ ਪਹੁੰਚੇ ਹੋਏ ਆ, ਇਹਨਾਂ ਦਾ ਕਿਸ ਨਜ਼ਰੀਏ ਨਾਲ ਦੇਖਦੇ ਆ?
ਨਹੀਂ ਜੀ, ਇਹ ਬਹੁਤ ਵਧੀਆ ਵਾ ਜੀ, ਜਿੱਦਾਂ ਜਥੇਦਾਰ ਹੋਣੀਂ ਆਏ ਆ, ਇਹ ਤਾਂ ਸਾਡੇ ਇੱਕ ਮਾਨ ਤਾਨ ਹੀ ਸਾਰੇ ਨੇ ਕਰਨ ਆਏ ਆ।
ਠੀਕ ਹੈ ਜੀ। ਸੋ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਵਾਹਿਗੁਰੂ ਜੀ ਕਾ ਖਾਲਸਾ।